ਉਮੀਦ ਕਰਦੇ ਹਾਂ ਦੋਸਤੋ ਸਭ ਠੀਕ ਠਾਕ ਹੋਵੋਗੇ। ਮੈਂ ਡਾਕਟਰ ਪਰਮੇਲ ਤੇ ਤੁਹਾਡਾ ਸਵਾਗਤ ਹੈ ਚੈਨਲ Punjabi Vet ਵਿੱਚ। ਦੋਸਤੋ, ਅੱਜ ਆਪਾਂ ਇੱਕ ਬਹੁਤ ਹੀ ਖਾਸ ਜਾਣਕਾਰੀ, ਬਹੁਤ ਹੀ ਖਾਸ ਵਿਸ਼ੇ ਤੇ ਗੱਲਬਾਤ ਕਰਾਂਗੇ, ਜਿਹੜੇ ਆਮ ਲੋਕਾਂ ਦੇ ਵਿੱਚ, ਆਮ ਕਿਸਾਨ ਵੀਰਾਂ ਦੇ ਇੱਕ ਬਹੁਤ ਵੱਡੀ ਧਾਰਨਾ ਬਣੀ ਹੋਈ ਹੈ ਇੱਕ ਬਿਮਾਰੀ ਨੂੰ ਲੈ ਕੇ, ਜਿਹਨੂੰ ਆਪਾਂ ਗੰਢਾਂ ਵਾਲੀ ਬਿਮਾਰੀ ਕਹਿ ਦਿੰਦੇ ਹਾਂ ਜਾਂ ਗੰਢਾਂ ਵਾਲਾ ਬੁਖਾਰ ਕਹਿ ਦਿੰਦੇ ਹਾਂ। ਦੋਸਤੋ, ਉਹਦੇ ਵਿੱਚ ਕੀ ਹੁੰਦਾ ਹੈ ਵੀ ਜਦੋਂ ਬੱਚਾ ਜਨਮ ਲੈਂਦਾ ਤਾਂ ਆਮ ਕਿਸਾਨ ਵੀਰ ਇਹ ਸੋਚਦੇ ਆ ਵੀ 7 ਦਿਨ ਜਾਂ 10 ਦਿਨਾਂ ਦੇ ਵਿੱਚ ਵਿੱਚ ਉਹਨੂੰ ਗੰਢਾਂ ਵਾਲੀ ਬਿਮਾਰੀ ਦਾ ਟੀਕਾ ਲੱਗਣਾ ਜ਼ਰੂਰੀ ਹੈ, ਜੋ ਕਿ ਬਿਲਕੁਲ ਗਲਤ ਹੈ। ਦੋਸਤੋ, ਅੱਜ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਇਹ ਜਾਣਕਾਰੀ ਬਹੁਤ ਹੀ ਲਾਹੇਵੰਦ ਹੈ, ਜਿਹਦੀ ਧਾਰਨਾ ਬਹੁਤ ਹੀ ਗਲਤ ਧਾਰਨਾ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਆਪਾਂ ਕਹਿ ਲਈਏ ਤਾਂ ਇਸ ਬਾਰੇ ਬਣੀ ਹੋਈ ਹੈ। ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ। ਦੋਸਤੋ, ਆਹ ਦੇਖੋ, ਅੱਜ ਅਸੀਂ ਆਏ ਆ ਕਿਸਾਨ ਵੀਰ ਦੇ ਘਰ ਤੇ ਇਹਦਾ ਬੱਚਾ ਇਹ, ਜਿਹਦੀ 10 ਕੁ ਦਿਨ ਦੀ ਉਮਰ ਹੈ ਤੇ ਇਹ ਗੰਢਾਂ ਵਾਲਾ ਟੀਕਾ ਲਗਵਾਉਣਾ ਚਾਹੁੰਦੇ ਸੀ ਆਪਦੇ ਬੱਚੇ ਦੇ। ਤੇ ਆ ਮੈਂ ਆਹ ਦੇਖੋ, ਇਹਨੂੰ ਤੁਸੀਂ ਦੇਖੋ ਵੀ ਆਪਾਂ ਜੇ ਇਹਨੂੰ ਚੈੱਕ ਕਰੀਏ ਤਾਂ ਇਹਨੂੰ ਫੜਿਓ, ਜਿਹਨੂੰ ਆਪਾਂ ਚੈੱਕ ਕਰੀਏ ਤਾਂ ਇਹਦੀਆਂ ਜਿਹੜੀਆਂ ਲਿੰਫ ਨੋਡਸ ਹੈ, ਜਿਹੜੀਆਂ ਪ੍ਰੀ ਸਕੈਪੂਲਰ ਲਿੰਫ ਨੋਡ ਕਹਿੰਦੇ ਆਪਾਂ, ਬੰਟੀ ਫੜੀ ਪਿੱਛੋਂ ਹਟ। ਦੋਸਤੋ, ਇੱਥੇ ਆ ਪ੍ਰੀ ਸਕੈਪੂਲਰ ਲਿੰਫ ਨੋਡਸ ਹੁੰਦੀਆਂ ਇਹਦੀਆਂ, ਜੇ ਇਹ ਬਿਲਕੁਲ ਵੀ ਜਿਹੜੀਆਂ ਹੈਗੀਆਂ ਨਾਰਮਲ ਹੈ। ਹੁਣ ਜਿਹੜੀਆਂ ਇਹਦੀਆਂ ਬਿਲਕੁਲ ਨਾਰਮਲ ਹੈ ਲਿੰਫ ਨੋਡਸ, ਇਹਨਾਂ ਤੇ ਕੋਈ ਸਵੈਲਿੰਗ ਨਹੀਂ, ਸੋ ਇਹਨੂੰ ਬਿਮਾਰੀ ਹਜੇ ਨਹੀਂ ਹੋਈ। ਸੋ ਜੇਕਰ ਇਹਨੂੰ ਬਿਮਾਰੀ ਨਹੀਂ ਹੋਈ ਤਾਂ ਆਪਾਂ ਇਹਦਾ ਟ੍ਰੀਟਮੈਂਟ ਨਹੀਂ ਕਰਨਾ, ਕਿਉਂਕਿ ਜੇਕਰ ਇਹ ਬਿਮਾਰੀ ਇੱਕ ਵਾਰ ਹੋ ਜਾਂਦੀ ਹੈ, ਗੰਢਾਂ ਸੁੱਜ ਜਾਂਦੀਆਂ, ਤਾਂ ਹੀ ਆਪਾਂ ਇਹਦਾ ਇਲਾਜ ਕਰਨਾ। ਜੇਕਰ ਗੰਢਾਂ ਨਹੀਂ ਸੁੱਜੀਆਂ, ਇਹਨੂੰ ਬੁਖਾਰ ਨਹੀਂ ਹੋਇਆ, ਤਾਂ ਇਸ ਨੂੰ ਜੋ ਡਰੱਗ ਹੁੰਦੀ ਹੈ ਬੁਪਾਰਬਾਕਨੋਨ, ਬਿਊਟਾਲੈਕਸ ਕਹਿ ਦਿੰਦੇ ਆਪਾਂ, ਉਹ ਆਮ ਹੀ ਪ੍ਰੈਕਟਿਸ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਆਮ ਜੋ ਪ੍ਰੈਕਟੀਸ਼ਨਰ ਹਨ ਉਹ ਇਸ ਦਾ ਯੂਜ਼ ਕਰਦੇ ਹਨ, ਇਸ ਨੂੰ ਲਗਾ ਦਿੰਦੇ ਹਨ। ਉਸ ਨੂੰ ਬਿਮਾਰੀ ਚਾਹੇ ਹੋਈ ਹੈ ਬੱਚੇ ਨੂੰ ਚਾਹੇ ਨਹੀਂ ਹੋਈ, ਉਸ ਦਾ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅਸੀਂ ਕਿਸੇ ਕਿਤਾਬ ਦੇ ਵਿੱਚ ਕਿਤੇ ਨਹੀਂ ਪੜ੍ਹਿਆ ਇਹ ਚੀਜ਼ ਵੀ ਜਿਹੜੀ ਆ ਆਪਾਂ ਬਿਮਾਰੀ ਹੋਣ ਤੋਂ ਪਹਿਲਾਂ, ਜਿਹਨੂੰ ਆਪਾਂ theileria ਕਹਿ ਦਿੰਦੇ ਆ ਮੈਡੀਕਲ ਟਰਮੀਨੋਲੋਜੀ ਦੇ ਵਿੱਚ, ਤੇ ਉਸ ਨੂੰ ਬਿਮਾਰੀ ਹੋਣ ਤੋਂ ਪਹਿਲਾਂ ਇਸ ਨੂੰ ਆਪਾਂ ਲਾ ਸਕਦੇ ਹਾਂ। ਜੇਕਰ theileria ਦੀ ਵੈਕਸੀਨ ਆਪਾਂ ਲਾਉਣੀ ਆ ਦੋਸਤੋ, ਆਪਾਂ ਨੂੰ ਪਤਾ ਹੈ ਜਿਹੜੀ ਵੈਕਸੀਨ ਹੁੰਦੀ ਹੈ ਉਹਦਾ ਕੰਮ ਹੁੰਦਾ ਵੀ ਬਿਮਾਰੀ ਤੋਂ ਬਚਾਉਣਾ। ਜਦੋਂ ਆਪਾਂ ਵੈਕਸੀਨ ਲਾਤੀ ਤਾਂ ਉਹ ਬਿਮਾਰੀ ਹੋਣ ਨਹੀਂ ਦਿੰਦੀ। ਸੋ ਇਸ ਕਰਕੇ ਜਿਹੜੀ ਬੁਪਾਰਬਾਕਨੋਨ ਹੈ, ਇਹ ਵੈਕਸੀਨ ਨਹੀਂ ਹੈਗੀ, ਇਹ ਥੈਰਾਪਿਊਟਿਕ ਡਰੱਗ ਹੈ। ਜੇ theileria ਹੋ ਜਾਂਦਾ ਤਾਂ ਉਸ ਤੋਂ ਬਾਅਦ ਹੀ ਆਪਾਂ ਯੂਜ਼ ਕਰਨਾ ਹੈ ਬੁਪਾਰਬਾਕਨੋਨ ਦਾ। ਜੇ ਆਪਾਂ theileria ਦੀ ਵੈਕਸੀਨ ਲਗਾਉਣੀ ਹੈ ਤਾਂ ਉਹ ਵੈਕਸੀਨ ਅਲੱਗ ਆਉਂਦੀ ਹੈ ਤੇ ਉਸ ਨੂੰ ਨਾਈਟ੍ਰੋਜਨ ਕੰਟੇਨਰ 'ਚ ਆਪਾਂ ਸਟੋਰ ਕਰਕੇ ਰੱਖਦੇ ਹਾਂ, ਉਹ ਇਦਾਂ ਆਪਾਂ ਬੈਗ ਦੇ ਵਿੱਚ ਨਹੀਂ ਰੱਖਦੇ। ਸੋ ਆਪਾਂ ਥੋੜਾ ਜਿਹਾ ਦੱਸਦੇ ਹਾਂ ਵੀ theileria ਹੈ ਕੀ ਹੈ। theileria ਜੋ ਬਿਮਾਰੀ ਹੈ, ਗੰਢ ਵਾਲੀ ਬਿਮਾਰੀ ਹੈ ਦੋਸਤੋ, theileria ਐਨੂਲੇਟਾ ਨਾਂ ਦਾ ਇੱਕ ਪਰਜੀਵੀ ਹੁੰਦਾ ਜਿਹੜਾ ਇਹ ਕਰਦਾ ਮੋਸਟਲੀ ਗਾਵਾਂ ਨੂੰ ਹੁੰਦੀ ਹੈ ਪ੍ਰੋਬਲਮ ਜ਼ਿਆਦਾ, ਇਹ HF ਗਾਵਾਂ ਦੇ ਵਿੱਚ ਪਾਈ ਜਾਂਦੀ ਹੈ। ਸੋ theileria ਐਨੋਲੇਟਾ ਜਿਹੜਾ ਉਹ ਚਿੱਚੜ ਰਾਹੀਂ ਹੀ ਇੱਕ ਤੋਂ ਦੂਜੇ ਜਾਨਵਰ ਤੱਕ ਪਹੁੰਚਦਾ। ਉਹ ਚਿੱਚੜ ਦਾ ਨਾਮ ਹੁੰਦਾ ਦੋਸਤੋ ਹਾਈਲੋਮਾ। ਹਾਈਲੋਮਾ ਨਾਂ ਦਾ ਚਿੱਚੜ ਜੇ ਪਸ਼ੂ ਦੇ ਲੱਗਿਆ ਤਾਂ ਫੇਰ ਹੀ ਉਹ ਜਿਹੜਾ ਪਰਜੀਵੀ ਹੈ theileria ਐਨੋਲੇਟਾ, ਫੇਰ ਹੀ ਉਸ ਪਸ਼ੂ ਤੇ ਅਟੈਕ ਕਰ ਸਕਦਾ। ਜੇਕਰ ਆਪਾਂ ਕਿਸਾਨ ਵੀਰੋ ਆਪਣੇ ਪਸ਼ੂਆਂ ਨੂੰ ਇਸ ਬਿਮਾਰੀ ਤੋਂ ਬਚਾਉਣਾ ਹੈ ਤਾਂ ਆਪਾਂ ਨੂੰ ਇਸ ਦਾ ਟਰੀਟਮੈਂਟ 7 ਦਿਨਾਂ ਤੇ ਜਾਂ 10 ਦਿਨਾਂ ਤੇ ਬੁਪਾਰਬਾਕਨੋਨ ਬਿਊਟਾਲੈਕਸ ਲਾਉਣ ਦੀ ਬਜਾਏ ਆਪਾਂ ਨੂੰ ਜਿਹੜਾ ਹੈਗਾ ਚਿੱਚੜਾਂ ਤੋਂ ਬਚਾਉਣਾ ਚਾਹੀਦਾ ਆਪਣੇ ਜਾਨਵਰ ਨੂੰ। ਜੇਕਰ ਆਪਾਂ ਆਪਦੇ ਪਸ਼ੂ ਨੂੰ, ਜਾਨਵਰ ਨੂੰ ਚਿੱਚੜਾਂ ਤੋਂ ਬਚਾ ਲੈਂਦੇ ਹਾਂ ਤਾਂ ਇਸ ਬਿਮਾਰੀ ਤੋਂ ਆਪਾਂ ਬਚ ਸਕਦੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਨੁਕਸਾਨ ਕਰਦੀ ਹੈ। ਤੇ ਇਸ ਦੇ ਵਿੱਚ ਹੁਣ ਲੱਛਣ ਕੀ ਹੈ, ਆਪਾਂ ਨੂੰ ਇਸ ਗੱਲ ਸਮਝਣੀ ਪਊਗੀ ਵੀ ਜੇ ਬਿਮਾਰੀ ਹੋ ਗਈ ਆਪਾਂ ਨੂੰ ਪਤਾ ਕਿਵੇਂ ਲੱਗੂ ਕਿ ਆਪਾਂ ਨੂੰ ਹੁਣ ਟਰੀਟਮੈਂਟ ਕਰਾਉਣਾ ਚਾਹੀਦਾ। ਇਸ ਬਿਮਾਰੀ ਦੇ ਵਿੱਚ ਦੋਸਤੋ ਜਿਹੜਾ ਬੁਖਾਰ ਹੈ 104 ਡਿਗਰੀ ਤੋਂ ਲੈ ਕੇ 106 ਡਿਗਰੀ ਫਾਰਨਹਾਈਟ ਤੱਕ ਹੋ ਜਾਂਦਾ, ਜਿਹੜਾ ਬਹੁਤ ਜ਼ਿਆਦਾ ਹੁੰਦਾ। ਤੇ ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾਇਆ, ਜਿਵੇਂ ਇਸ ਵੱਛੇ ਦੀਆਂ ਜਿਹੜੀਆਂ ਲਿੰਫ ਨੋਡ ਆ, ਜਿਹਨੂੰ ਆਪਾਂ ਗੰਢਾਂ ਕਹਿ ਦਿੰਦੇ ਆ, ਤਾਂ ਹੀ ਉਹ ਗੰਢਾਂ ਵਾਲੀ ਬਿਮਾਰੀ ਬਣੀ ਆ, ਉਹ ਵੱਡੀਆਂ ਹੋ ਜਾਂਦੀਆਂ ਸੁੱਜ ਕੇ। ਜਦੋਂ ਆਪਾਂ ਦੇਖਾਂਗੇ ਪ੍ਰੀ ਸਕੈਪੂਲਰ ਜਾਂ ਆਪਾਂ ਕਹਿ ਦਈਏ ਵੀ ਮੂਹਰਲੇ ਹੱਥ ਤੋਂ ਅੱਗੇ ਧੌਣ ਦੇ ਵਿੱਚ ਇੱਕ ਲਿੰਫ ਨੋਡਸ ਹੁੰਦੀਆਂ ਗੰਢਾਂ, ਉਹ ਸੁੱਜ ਜਾਂਦੀਆਂ, ਸੁੱਜ ਕੇ ਕਾਫੀ ਵੱਡੀਆਂ ਹੋ ਜਾਂਦੀਆਂ। ਸੋ ਉਹ ਇਹਦਾ ਇੱਕ ਲੱਛਣ ਹੈ। ਤੇ ਪਸ਼ੂ, ਜੇ ਆਪਾਂ ਵੱਡੇ ਪਸ਼ੂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਦੁੱਧ ਦੀ ਪੈਦਾਵਾਰ ਕਾਫੀ ਘਟ ਜਾਂਦੀ ਹੈ, ਪਸ਼ੂ ਦਾ ਜਿਹੜਾ ਅਨੀਮਿਕ ਹੋ ਜਾਂਦਾ, ਉਹਦੇ ਵਿੱਚ ਖੂਨ ਦੀ ਕਾਫੀ ਘਾਟ ਹੋ ਜਾਂਦੀ ਹੈ। ਦੋਸਤੋ ਜੇ ਆਪਾਂ ਦੇਖਾਂਗੇ ਮਿਊਕਸ ਮੈਂਬਰੇਨ ਚੈੱਕ ਕਰਾਂਗੇ ਤਾਂ ਮਿਊਕਸ ਮੈਂਬਰੇਨ ਆ ਜਿਹੜੀਆਂ ਉਹਦੀਆਂ ਚਿੱਟੀਆਂ ਹੋ ਜਾਂਦੀਆਂ, ਪੀਲੀਆਂ ਹੋ ਜਾਂਦੀਆਂ, ਜੋ ਆਮ ਤੌਰ ਤੇ ਲਾਲ ਹੁੰਦੀਆਂ ਜਾਂ ਹਲਕੀ ਗੁਲਾਬੀ ਰੰਗ ਦੀਆਂ ਹੁੰਦੀਆਂ ਗਾਵਾਂ ਦੇ ਵਿੱਚ। ਸੋ ਦੋਸਤੋ ਇਹਨਾਂ ਲੱਛਣਾਂ ਤੋਂ ਆਪਾਂ ਪਤਾ ਲਾ ਸਕਦੇ ਹਾਂ ਕਿ ਜਿਹੜਾ ਗਾਂ ਨੂੰ ਜਾਂ ਛੋਟੇ ਬੱਚੇ ਨੂੰ theileria ਹੋ ਗਿਆ। ਜੇ ਹੋ ਜਾਂਦਾ ਤਾਂ ਬਹੁਤ ਹੀ ਗੰਭੀਰ ਬਿਮਾਰੀ ਹੈ। ਇਹਦੇ ਵਿੱਚ ਟੈਂਪਰੇਚਰ ਜ਼ਿਆਦਾ ਹੋਣ ਕਰਕੇ, ਅਨੀਮਿਕ ਹੋਣ ਕਰਕੇ ਜੇ ਇਹਦਾ ਸਹੀ ਟਰੀਟਮੈਂਟ ਨਹੀਂ ਹੁੰਦਾ ਸਹੀ ਟਾਈਮ ਤੇ ਤਾਂ ਇਹਦੇ ਨਾਲ ਨੁਕਸਾਨ ਵੀ ਹੋ ਜਾਂਦਾ ਪਸ਼ੂ ਦਾ। ਸੋ ਜੇ ਇਹ ਬਿਮਾਰੀ ਦੇ ਲੱਛਣ ਆ ਜਾਂਦੇ ਇੱਕ ਵਾਰੀ ਤਾਂ ਵਧੀਆ ਕਿਸੇ ਜਾਣਕਾਰ ਡਾਕਟਰ ਨੂੰ ਬੁਲਾ ਕੇ ਇਹਦਾ ਸਹੀ ਟਰੀਟਮੈਂਟ ਕਰਾਓ, ਤਾਂ ਜੋ ਜੇ ਆਪਾਂ ਲੇਟ ਹੋ ਗਏ ਇਹਦੇ ਵਿੱਚ ਫਿਰ ਜੇ ਥੋੜਾ ਟਾਈਮ ਪੈ ਜਾਂਦਾ ਤਾਂ ਬਲੱਡ ਆ ਜਿਹੜਾ ਪਸ਼ੂ ਦਾ ਤਕਰੀਬਨ 4 ਜਾਂ 5 ਰਹਿ ਜਾਂਦਾ। ਉਸ ਕੰਡੀਸ਼ਨ ਦੇ ਵਿੱਚ ਪਸ਼ੂ ਨੂੰ ਬਚਾਉਣਾ ਜਾਂ ਉਹਦਾ ਟਰੀਟਮੈਂਟ ਕੋਸਟਲੀ ਵੀ ਹੋ ਜਾਂਦਾ ਤੇ ਜਿਹੜਾ ਹੈਗਾ ਔਖਾ ਵੀ ਹੋ ਜਾਂਦਾ। ਸੋ ਆਪਾਂ ਮਤਲਬ ਇਹ ਗੱਲਾਂ ਦਾ ਖਾਸ ਧਿਆਨ ਰੱਖਣਾ ਵੀ ਆਪਾਂ ਇਸ ਨੂੰ ਜਿਹੜਾ ਹੈਗਾ ਪਹਿਲਾਂ ਜਿਹੜੀ ਬਿਮਾਰੀ ਹੋਣ ਤੋਂ ਪਹਿਲਾਂ ਜਿਹੜੀ ਬੁਪਾਰਬਾਕਨੋਨ ਹੈ, ਬਿਊਟਾਲੈਕਸ ਹੈ, ਉਹ ਆਪਾਂ ਨਹੀਂ ਲਗਾਉਣੀ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜੇ ਬਿਮਾਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਹੀ ਉਹਦਾ ਯੂਜ਼ ਕਰੋ। ਸੋ ਦੋਸਤੋ ਡਾਇਗਨੋਜ਼ ਦੇ ਵਿੱਚ ਆਪਾਂ ਦੇਖ ਲਿਆ ਵੀ ਇਹਦੀ ਆਪਾਂ ਪਛਾਣ ਕਿਵੇਂ ਕਰਨੀ ਹੈ, ਤੁਹਾਨੂੰ ਦੱਸਤਾ ਵੀ ਚਿੱਚੜ ਜਿਹੜੇ ਮੇਨ ਆ, ਜੇ ਚਿੱਚੜ ਲੱਗਿਆ ਤਾਂ ਚਿੱਚੜਾਂ ਨਾਲ ਹੀ ਇਹ ਬਿਮਾਰੀ ਟਰਾਂਸਮਿਟ ਹੋਊਗੀ ਇੱਕ ਪਸ਼ੂ ਤੋਂ ਦੂਜੇ ਪਸ਼ੂ ਨੂੰ। ਸੋ ਪਸ਼ੂ ਨੂੰ ਆਪਾਂ ਚਿੱਚੜਾਂ ਤੋਂ ਬਚਾਉਣਾ। ਦੂਜਾ ਟੈਸਟ ਆਪਾਂ ਜਿਹੜਾ ਕਰ ਸਕਦੇ ਹਾਂ ਲੈਬ ਦੇ ਵਿੱਚ, ਉਹ ਜਿਹੜੀ ਲਿੰਫ ਨੋਡ ਹੁੰਦੀ ਹੈ, ਲਿੰਫ ਨੋਡ ਦਾ ਆਪਾਂ ਐਸਪੀਰੇਟ ਮਤਲਬ ਉਹਦਾ ਜਿਹੜਾ ਪਾਣੀ ਹੈ ਉਹ ਆਪਾਂ ਸਿਰਿੰਜ ਨਾਲ ਖਿੱਚ ਕੇ ਲੈਬ ਦੇ ਵਿੱਚ ਭੇਜ ਸਕਦੇ ਹਾਂ, ਜਿਹਦੇ ਵਿੱਚੋਂ ਆਪਾਂ ਜਿਹੜਾ ਉਹ ਪਰਜੀਵੀ ਹੈ ਉਹ ਪਰਜੀਵੀ ਨੂੰ ਆਪਾਂ ਮਾਈਕਰੋਸਕੋਪ ਦੇ ਥੱਲੇ ਦੇਖ ਸਕਦੇ ਹਾਂ ਤਾਂ ਉਹਦੀ ਆਪਾਂ ਡਾਇਗਨੋਸ ਕਰ ਸਕਦੇ ਹਾਂ ਕਿ ਇਹਨੂੰ ਵਾਕਈ theileria ਹੋਇਆ।
ਸੋ ਦੋਸਤੋ, ਜਿਹੜੀ ਸਮਝਣ ਵਾਲੀ ਗੱਲ ਹੈ ਇਹਦੇ ਵਿੱਚ, ਜੇ ਆਪਾਂ ਹੁਣ ਨਿਚੋੜ ਇਹਦਾ ਕੱਢੀਏ ਤਾਂ ਦੋ ਗੱਲਾਂ ਦਾ ਖਾਸ ਧਿਆਨ ਰੱਖਣਾ। ਇੱਕ ਤਾਂ ਆਪਣੇ ਪਸ਼ੂਆਂ ਨੂੰ ਚਿੱਚੜ ਨਹੀਂ ਲੱਗਣ ਦੇਣੇ, ਚਿੱਚੜਾਂ ਤੋਂ ਆਪਾਂ ਬਚਾਉਣਾ ਤਾਂ ਜੋ ਆਪਣੇ ਪਸ਼ੂਆਂ ਨੂੰ ਆਪਾਂ theileria ਗੰਢ ਵਾਲੀ ਬਿਮਾਰੀ ਤੋਂ ਬਚਾ ਸਕੀਏ, ਚਾਹੇ ਵੱਡਾ ਪਸ਼ੂ ਹੈ, ਚਾਹੇ ਉਹ ਵੱਛੀ ਜਾਂ ਵੱਛਾ ਹੈ। ਦੂਜੀ ਗੱਲ ਜਿਹੜਾ ਹੈਗਾ, ਆਪਾਂ ਜਿਹੜੀ ਜੇ ਉਹਨੂੰ ਪ੍ਰੋਬਲਮ ਨਹੀਂ ਹੋਈ ਤਾਂ ਆਪਾਂ ਵਪਾਰ ਕਾਨੂੰਨ ਬਿਊਟਾਲੈਕਸ ਦਾ ਯੂਜ਼ ਨਹੀਂ ਕਰਨਾ। 7 ਦਿਨਾਂ ਦੇ ਵਿੱਚ ਆਪਾਂ ਉਹਦਾ ਯੂਜ਼ ਕਰਕੇ ਹੋਰ ਸਟ੍ਰੈਸ ਪਾਉਂਦੇ ਆ। ਇੱਥੇ ਜੇ ਆਪਾਂ ਵਰਤਣਾ ਹੈ ਤਾਂ ਆਪਾਂ ਇਹਨੂੰ ਮਲੱਪ ਰਹਿਤ ਕਰਨਾ ਜ਼ਰੂਰੀ ਹੈ। ਪਸ਼ੂ ਨੂੰ, ਬੱਚੇ ਨੂੰ ਜਦੋਂ ਉਹਦਾ ਜਨਮ ਹੁੰਦਾ ਹੈ, ਉਹਨੂੰ ਮਲੱਪ ਰਹਿਤ ਲਾਜ਼ਮੀ ਕਰੋ। ਉਹ ਤੁਸੀਂ ਕਿਸੇ ਵੀ ਡੀਵਾਰਮਰ ਨਾਲ ਕਰ ਸਕਦੇ ਹੋ, ਅਲਬੈਂਡਾਜ਼ੋਲ ਹੈ, ਫੈਨਬੈਂਡਾਜ਼ੋਲ ਹੈ, ਪਾਈਪਰਾਜੀਨ ਹੈ, ਠੀਕ ਹੈ। ਉਹਨੂੰ ਮਤਲਬ ਉਹਨੂੰ ਮਲੱਪ ਰਹਿਤ ਕਰੋ, ਜਿਸ ਨਾਲ ਕਿ ਉਹ ਕੋਈ ਡਾਇਰੀਆ ਦੀ ਸਮੱਸਿਆ ਬੱਚੇ 'ਚ ਜਾਂ ਕੋਈ ਹੋਰ ਪ੍ਰੋਬਲਮ ਹੈ ਜੋ ਮਲੱਪਾਂ ਨਾਲ ਆਉਂਦੀ ਹੈ, ਉਹ ਨਾ ਆਵੇ ਤੇ ਬੱਚਾ ਜੋ ਬਚ ਸਕੇ। ਸੋ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ ਦੋਸਤੋ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਜੋ ਇਹ ਜੋ ਬਹੁਤ ਵੱਡੀ ਧਾਰਨਾ ਬਣੀ ਹੋਈ ਹੈ, ਇਹ ਜਿਹੜੀ ਹੈ ਲੋਕਾਂ ਦੇ ਵਿੱਚੋਂ ਕਲੀਅਰ ਹੋ ਸਕੇ। ਅੱਜ ਸਾਨੂੰ ਇੱਕ ਫਾਰਮਰ ਨੇ ਬੁਲਾਇਆ ਸੀ ਤੇ ਇਹ ਫਾਰਮਰ, ਚਲੋ ਇਹਨਾਂ ਨੂੰ ਨਹੀਂ ਪਤਾ, ਇਹਨਾਂ ਦੀ ਧਾਰਨਾ ਬਣੀ ਹੈ, ਸਾਡਾ ਸਮਝਾਉਣਾ ਫਰਜ਼ ਸੀ, ਤੁਹਾਡੇ ਨਾਲ ਵੀ ਸ਼ੇਅਰ ਕੀਤਾ ਸੀ। ਵੱਧ ਤੋਂ ਵੱਧ ਲੋਕਾਂ ਨਾਲ ਇਸ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।